ਕਬੀਰ ਸੋਈ ਮਾਰੀਐ ਜਿਹ ਮੂਐ ਸੁਖ ਹੋਏ। ਭਲੋ ਭਲੋ ਸਭ ਕੋ ਕਹੈ ਬੁਰੋ ਨ ਮਾਨੈ ਕੋਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਗਤ ਕਬੀਰ ਸਾਹਿਬ ਕਿਰਪਾ ਕਰ ਰਹੇ ਪਾਵਨ ਸ਼ਲੋਕਾਂ ਦੇ ਰਾਹੀਂ। ਨੌਵਾਂ ਸ਼ਲੋਕ ਹੈ ਭਗਤ ਕਬੀਰ ਸਾਹਿਬ ਜੀ ਦਾ। ਭਗਤ ਜੀ ਕਿਰਪਾ ਕਰ ਰਹੇ ਆ ਕਿ ਉਸੇ ਚੀਜ਼ ਨੂੰ ਮਾਰਨਾ ਚਾਹੀਦਾ ਜਿਹਦੇ ਮਾਰਿਆ ਸੁੱਖ ਹੋਵੇ। ਬੜੀ ਦੁਨੀਆ ਕਹਿੰਦੀ ਹੈ ਕਿ ਮੈਂ ਫਲਾਣੇ ਨੂੰ ਮਾਰਿਆ, ਫਲਾਣੇ ਨੂੰ ਮਾਰ ਦੇਣਾ, ਪਰ ਭਗਤ ਕਬੀਰ ਸਾਹਿਬ ਜੀ ਦੀ ਰਸਨਾ ਦੇ ਰਾਹੀਂ ਸਤਿਗੁਰੂ ਫਰਮਾ ਰਹੇ ਆ ਕਿ ਹੇ ਭਾਈ, ਜੇ ਤੂੰ ਕੁਛ ਮਾਰਨਾ ਹੀ ਹੈ ਤੇ ਆਪਣੀ ਹਉਮੈ ਨੂੰ ਮਾਰਨਾ ਕਰ, ਆਪਣੇ ਅਭਿਮਾਨ ਨੂੰ ਮਾਰਨਾ ਕਰ, ਆਪਣਾ ਜਿਹੜਾ ਮਾਣ ਹੈ, ਜੋ ਤੇਰੇ ਅੰਦਰ ਹੰਕਾਰ ਹੈ, ਉਸ ਨੂੰ ਮਾਰਨਾ ਕਰ। ਭਗਤ ਜੀ ਵੀ ਇੱਥੇ ਸਾਨੂੰ ਇਹੀ ਸੰਬੋਧਨ ਕਰ ਰਹੇ ਆ ਕਿ ਕਬੀਰ ਸੋਈ ਮਾਰੀਐ ਜਿਹ ਮੂਐ ਸੁਖ ਹੋਏ। ਉਸੇ ਚੀਜ਼ ਨੂੰ ਮਾਰਨਾ ਚਾਹੀਦਾ, ਭਾਵ ਹਉਮੈ ਨੂੰ ਮਾਰਨਾ ਚਾਹੀਦਾ ਜਿਸ ਦੇ ਮਰਿਆਂ ਬਹੁਤ ਜ਼ਿਆਦਾ ਸੁੱਖ ਪੈਦਾ ਹੁੰਦਾ ਹੈ। ਭਲੋ ਭਲੋ ਸਭ ਕੋ ਕਹੈ, ਜਦੋਂ ਕੋਈ ਦਾ ਹੰਕਾਰ ਛੱਡ ਦਿੰਦਾ, ਆਪਾਂ ਦੇਖਦੇ ਉਹਨੂੰ ਸਾਰੇ ਭਲਾ ਭਲਾ ਚੰਗਾ ਚੰਗਾ ਕਹਿੰਦੇ, ਕੋਈ ਵੀ ਉਸ ਨੂੰ ਬੁਰਾ ਨਹੀਂ ਕਹਿੰਦਾ। ਕਦੇ ਦੇਖਿਆ ਕੋਈ ਇਨਸਾਨ ਨਿਮਰਤਾ ਵਿੱਚ ਰਹਿੰਦਾ ਹੋਵੇ, ਕਿਸੇ ਦੀ ਗੱਲ ਵਿੱਚ ਕੋਈ ਉੱਚੀ ਨੀਵੀਂ ਗੱਲ ਨਾ ਕਰਦਾ ਹੋਵੇ ਤੇ ਉਸ ਨੂੰ ਕੋਈ ਬੁਰਾ ਕਹਿੰਦਾ ਹੋਵੇ? ਨਹੀਂ ਕਹਿੰਦਾ। ਹਰ ਇੱਕ ਇਨਸਾਨ ਕਹਿੰਦਾ ਬੜਾ ਚੰਗਾ ਹੈ, ਬੜਾ ਭਲਾ ਹੈ। ਸਗੋਂ ਕਹਿੰਦੇ ਇਹ ਤਾਂ ਕਿਸੇ ਦੀ ਗੱਲ ਵਿੱਚ ਨਹੀਂ ਆਉਂਦਾ। ਇਹੋ ਗੱਲ ਹੈ, ਕਿਸੇ ਦੀ ਗੱਲ ਵਿੱਚ ਆਉਣਾ ਸਾਡਾ ਹਉਮੈ, ਸਾਡਾ ਹੰਕਾਰ ਇਹ ਬੋਲਦਾ ਹੈ। ਜਦੋਂ ਸਾਡਾ ਹਉਮੈ ਹੰਕਾਰ ਮਰ ਜਾਂਦਾ ਤੇ ਸਤਿਗੁਰੂ ਕਹਿੰਦੇ, ਭਗਤ ਕਬੀਰ ਸਾਹਿਬ ਕਹਿੰਦੇ, ਭਲੋ ਭਲੋ ਸਭ ਕੋ ਕਹੈ ਬੁਰੋ ਨਾ ਮਾਨੈ ਕੋਈ। ਕੋਈ ਵੀ ਬੁਰਾ ਨਹੀਂ ਮਨਾਉਂਦਾ, ਕੋਈ ਇਹ ਨਹੀਂ ਕਹਿੰਦਾ ਇਹ ਬੁਰਾ ਇਨਸਾਨ ਹੈ। ਅਗਲੇ 10ਵੇਂ ਸ਼ਲੋਕ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ। ਕਬੀਰ ਰਾਤੀ ਹੋਵਹਿ ਕਾਰੀਆਂ ਕਾਰੇ ਊਬੇ ਜੰਤ, ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ।
ਅਗਲੇ ਪਾਵਨ 10ਵੇਂ ਸ਼ਲੋਕ ਦੇ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ ਕਿ ਹੇ ਭਾਈ, ਰਾਤਾਂ ਕਾਲੀਆਂ ਹਨ, ਹਨੇਰੀਆਂ ਹਨ। ਹਨੇਰੀਆਂ ਰਾਤਾਂ ਵਿੱਚ ਕਾਲੇ ਮਨਾਂ ਵਾਲੇ, ਕਾਲੀ ਸੋਚ ਵਾਲੇ, ਊਬੇ ਜੰਤ, ਜੰਤ ਜਿਹੜੇ ਚੋਰ ਆ ਉਹ ਉੱਠ ਪੈਂਦੇ ਆ, ਊਬੇ ਹੁੰਦਾ ਉੱਠ ਪੈਂਦੇ। ਕੀ ਕਰਦੇ? ਲੈ ਫਾਹੇ ਉੱਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਸੋ ਇੱਥੇ ਸੱਸੇ ਦੇ ਸਿਹਾਰੀ ਆਈ ਆ। ਕਈ ਵਾਰੀ ਅਸੀਂ ਕਾਹਲੀ ਵਿੱਚ ਲਾਮ ਲਾ ਜਾਂਦੇ, ਸੇ ਬੋਲ ਜਾਂਦੇ। ਲਾਮ ਦਾ ਸੇ ਤੇ ਸੱਸੇ ਨੂੰ ਸਿਹਾਰੀ ਸੇ, ਦੋਨਾਂ ਵਿੱਚ ਫਰਕ ਹੈ। ਥੋੜ੍ਹਾ ਕਾਹਲੀ ਵਿੱਚ ਬੋਲਣਾ ਸੇ। ਸੇ ਜਾਨ ਮਾਰੇ ਭਗਵੰਤ। ਭਗਤ ਜੀ ਕਿਰਪਾ ਕਰ ਰਹੇ ਆ, ਹੇ ਭਾਈ, ਉਹ ਫਾਹੇ ਲੈ ਕੇ ਉੱਠ ਧਾਵਤੇ ਦੌੜਦੇ ਆ। ਸੇ ਜਾਨ ਮਾਰੇ ਭਗਵੰਤ, ਉਹਨਾਂ ਨੂੰ ਭਗਵੰਤ ਨੇ, ਵਾਹਿਗੁਰੂ ਪਰਮੇਸ਼ਰ ਨੇ ਆਪਦੇ ਵੱਲੋਂ ਮਾਰ ਦਿੱਤਾ ਹੈ। ਕਿਉਂਕਿ ਐਸੇ ਇਨਸਾਨ ਜਿਹੜੇ ਚੋਰ ਇਤ ਆਦਿਕ ਇਹੋ ਜਿਹੇ ਕਾਲੇ ਦਿਲਾਂ ਵਾਲੇ ਬੰਦੇ ਹੁੰਦੇ, ਜੋ ਆਪਣੇ ਘਰਾਂ ਤੋਂ ਉੱਠ ਖਲੋਂਦੇ, ਫਾਹੇ ਲੈ ਕੇ ਦੂਜਿਆਂ ਦੇ ਘਰ ਨੂੰ ਲੁੱਟਣ ਲਈ ਜਾਂਦੇ ਆ। ਪਰ ਕਹਿੰਦੇ ਯਕੀਨ ਜਾਣੋ, ਅਜਿਹੇ ਬੰਦੇ ਰੱਬ ਵੱਲੋਂ ਮਾਰੇ ਹੋਏ ਹੁੰਦੇ ਆ, ਸਰਾਪੇ ਹੋਏ ਹੁੰਦੇ ਆ। ਸੇ ਜਾਨ ਮਾਰੇ ਭਗਵੰਤ। ਅਗਲੇ 11ਵੇਂ ਸ਼ਲੋਕ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਓਏ ਪੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਭਗਤ ਜੀ ਬੜਾ ਹੀ ਪਾਵਨ ਸ਼ਲੋਕ ਵਧੀਆ ਉਚਾਰ ਰਹੇ ਆ, ਸਾਰੇ ਸ਼ਲੋਕ ਵਧੀਆ, ਕੋਈ ਸਮਝਣ ਦੀ ਬਾਤ ਹੁੰਦੀ। ਕਈਆਂ ਸ਼ਲੋਕਾਂ ਨਾਲ ਕਈ gurbani ਦੇ ਸ਼ਬਦ ਐਸੇ ਜਿਨ੍ਹਾਂ ਨਾਲ ਸਾਡਾ ਮਨ ਬੜਾ ਜਲਦੀ ਖੁੱਭਦਾ ਹੈ। ਕੁਝ ਸ਼ਬਦ ਮਹਿੰਗੇ ਹੋਣ ਕਾਰਨ ਸਾਨੂੰ ਸਮਝ ਤੋਂ ਬਾਹਰ ਹੋ ਜਾਂਦੇ, ਪਰ ਬਾਣੀ ਸਾਰੀ ਹੀ ਪੜ੍ਹਨੀ ਹੈ, ਕਿਉਂਕਿ ਬਾਣੀ ਸਮਝ ਦਾ ਵਿਸ਼ਾ ਨਹੀਂ, ਸਾਡੀ ਸਮਝ ਤੋਂ ਬਾਹਰ ਹੈ ਪਰਮੇਸ਼ਰ। ਇੱਕ ਮੱਛੀ ਸਮੁੰਦਰ ਵਿੱਚ ਰਹਿ ਕੇ ਆਖੇ ਕਿ ਮੈਂ ਸਮੁੰਦਰ ਦਾ ਅੰਤ ਪਾ ਲਵਾਂਗੀ ਜਾਂ ਪਾ ਲਿਆ ਹੈ, ਇਹ ਗੱਲ ਸਰਾਸਰ ਝੂਠੀ ਹੈ। ਇਸੇ ਤਰ੍ਹਾਂ ਅਸੀਂ ਵੀ ਕਦੇ ਕਹਿ ਨਹੀਂ ਸਕਦੇ ਕਿ ਮੈਂ ਬਾਣੀ ਦੀ ਸਮਝ ਨੂੰ, ਸੂਝ-ਬੂਝ ਨੂੰ ਪਾ ਲਿਆ ਹੈ, ਬਾਣੀ ਦੇ ਮੁਕੰਮਲ ਅਰਥ ਜਾਣ ਲਏ। ਨਹੀਂ, ਇਹ ਤਾਂ ਆਪਾਂ ਇੱਕ ਕਥਾ ਵਿਚਾਰਾਂ, ਗੁਰਮਤਿ ਵਿਚਾਰਾਂ ਆਪਣੇ ਮਨ ਦੀ ਖੁਰਾਕ ਦੇਣ ਵਾਸਤੇ ਇੱਕ ਦੂਜੇ ਨਾਲ ਰਲ ਕੇ ਸਾਂਝਾਂ ਪਾਉਂਦੇ ਹਾਂ, ਪਰ ਇਹ ਨਹੀਂ ਕਿ ਆਪਾਂ ਇਸ ਵਿਚਾਰ ਨੂੰ ਮੁਕਾ ਲਿਆ ਹੈ, ਖਤਮ ਕਰ ਲਿਆ। ਇਹ gurbani ਦੀ ਵਿਚਾਰ ਤਾਂ ਐਸੀ ਅਥਾਹ ਸਮੁੰਦਰ ਹੈ, ਜਿਤਨੀ ਕੁ ਚੁੱਭੀ ਡੂੰਘੀ ਮਾਰਦਾ ਉਤਨਾ ਹੀ ਹੋਰ ਜ਼ਿਆਦੇ ਰਤਨ ਜਵਾਹਰਾਤ ਹੀਰੇ ਲੱਭ ਲਿਆਉਂਦਾ ਹੈ। ਰਹੋ ਵਿਚਾਰ। ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਕਹਿੰਦੇ ਚੰਦਨ ਦਾ ਬਿਰਵਾ ਹੁੰਦਾ ਬ੍ਰਿਛ, ਨਿੱਕਾ ਜਿਹਾ ਬੂਟਾ, ਵੇੜਿਆ ਹੋਇਆ ਘਿਰਿਆ ਹੋਇਆ ਹੁੰਦਾ ਪਲਾਹ ਨਾਲ, ਸ਼ਿਸ਼ਰਿਆਂ ਨਾਲ, ਇਤਿਆਦਿਕ ਘਾਹ ਦੱਬ ਨਾਲ, ਹੋਰ ਵੱਡੇ ਬੂਟਿਆਂ ਨਾਲ ਉਹ ਘਿਰਿਆ ਹੁੰਦਾ। ਕਹਿਣ ਤੋਂ ਭਾਵ ਉਹ ਢੱਕਿਆ ਹੁੰਦਾ ਆਲੇ ਦੁਆਲਿਓ। ਕਹਿੰਦੇ ਹੁੰਦਾ ਕਿ ਓਏ ਵੀ ਚੰਦਨ ਹੋਏ ਰਹੇ, ਜਿਨ੍ਹਾਂ ਨੇ ਉਹਨੂੰ ਢੱਕਿਆ ਸੀ ਜਾਂ ਆਸ-ਪਾਸ ਦੇ ਹੋਰ ਜਿਤਨੇ ਵੀ ਬੂਟੇ ਆ ਉਹ ਵੀ ਚੰਦਨ ਵਰਗੇ ਹੋ ਗਏ। ਬਸੇ ਜੋ ਚੰਦਨ ਪਾਸ, ਜਿਹੜੇ ਚੰਦਨ ਦੇ ਪਾਸ ਵਸੇ ਸੀ ਉਹ ਵੀ ਚੰਦਨ ਦਾ ਰੂਪ ਹੋ ਗਏ। ਅੱਗੇ ਹੁਣ ਹੰਕਾਰ ਦੇ ਦੱਸਦੇ ਆ, ਇਹ ਤਾਂ ਸੀ ਨਾ ਕਿ ਨਿਮਰਤਾ ਦਾ ਵਾਚਕ, ਇਹ ਸੀ ਗੁਰੂ ਦੇ ਕੋਲ ਰਹਿਣ ਦਾ ਉਪਦੇਸ਼। ਐ ਇਨਸਾਨ, ਤੂੰ ਵੀ ਗੁਰੂ ਦੇ ਕੋਲ ਬੈਠਦਾ ਹੈ, ਉੱਠਦਾ ਹੈ, ਨਾਮ ਜਪਦਾ ਹੈ, ਬਾਣੀ ਪੜ੍ਹਦਾ ਹੈ, ਤੂੰ ਵੀ ਚੰਦਨ ਵਾਂਗੂ ਸੁਗੰਧੀ ਵਾਲਾ ਹੋਇਆ ਕਿ ਨਹੀਂ ਅਜੇ? ਜੇਕਰ ਨਹੀਂ ਹੋਇਆ, ਕਿਤੇ ਵਾਂਸ ਵਾਂਗੂ ਨਾ ਰਹਿ ਜੀ। ਵਾਂਸ ਦਾ ਔਗਣ ਦੱਸਦੇ, ਇਹ ਤਾਂ ਚੰਦਨ ਦਾ ਗੁਣ ਸੀ ਨਾ, ਤੇ ਸਾਡੇ ਅੰਦਰ ਨੂੰ ਸੰਬੋਧਨ ਕਰਕੇ ਚੰਦਨ ਦੀ ਨਿਆਈ ਦੱਸ ਰਹੇ। ਹੁਣ ਅੱਗੇ ਬਾਂਸ ਦੀ ਨਿਆਈ, ਬਾਂਸ ਦੇ ਨਾਲ ਤੁਲਨਾ ਦੇ ਕੇ ਸਾਡੇ ਮਨ ਨੂੰ ਸਮਝਾ ਰਹੇ, ਕਿਤੇ ਬਾਂਸ ਵਰਗਾ ਨਾ ਹੋ ਜੀ, ਬਾਂਸ ਵਿੱਚ ਬੜੇ ਔਗਣ ਆ। ਕਬੀਰ ਬਾਂਸ ਬਡਾਈ ਬੁੱਢਿਆ, ਇਉ ਮਤ ਡੂਬੋ ਕੋਏ। ਕਬੀਰ ਸਾਹਿਬ ਕਹਿੰਦੇ ਜਿਹੜਾ ਬਾਂਸ ਹੁੰਦਾ ਇਹਦੇ ਵਿੱਚ ਆਪਣੇ ਆਪ ਦਾ ਮਾਣ ਹੰਕਾਰ ਬੜਾ ਹੁੰਦਾ, ਮੈਂ ਬੜਾ ਲੰਮਾ ਹਾਂ, ਸਿੱਧਾ ਹਾਂ, ਮੈਂ ਬੜਾ ਸੋਹਣਾ ਹਾਂ। ਪਰ ਕਹਿੰਦੇ ਕਬੀਰ ਬਾਂਸ ਬਡਾਈ ਬੁੱਢਿਆ, ਆਪਣੀ ਵਡਿਆਈ 'ਚ ਡੁੱਬ ਗਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾ ਕਿ ਜਿਹੜਾ ਆਪਣੀ ਵਡਿਆਈ ਆਪਣੇ ਆਪ ਨੂੰ ਭਲਾ ਕਵੇ, ਭਲਾਈ ਉਹਦੇ ਕੋਲ ਵੀ ਨਹੀਂ ਆਉਂਦੀ। ਪਾਤਸ਼ਾਹ ਦਾ ਪਾਵਨ ਵਾਕ ਹੈ ਸ੍ਰੀ Sukhmani Sahib ਵਿੱਚ, ਆਪਸ ਕਉ ਜੋ ਭਲਾ ਕਹਾਵੈ, ਤਿਸਹਿ ਭਲਾਈ ਨਿਕਟ ਨ ਆਵੈ। ਅੱਗੇ ਨਾਲ ਦੱਸਦੇ, ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਜਿਹੜਾ ਆਪਣੇ ਆਪ ਨੂੰ ਨੀਵਾ ਜਾਣ ਲਵੇ ਉਹ ਸਾਰਿਆਂ ਨਾਲੋਂ ਉੱਚਾ ਹੋ ਨਿਬੜਦਾ ਹੈ। ਰਹੋ ਵਿਚਾਰ। ਕਹਿੰਦੇ ਬਾਂਸ ਵਡਾਈ ਬੁੱਢਿਆ, ਉਹ ਡੁੱਬ ਗਿਆ ਆਪਣੀ ਵਡਿਆਈ 'ਚ, ਮਤਾਂ ਕਿਤੇ ਇਦਾਂ ਡੁੱਬ ਜਿਓ ਕੋਈ, ਇਉਂ ਮਤ ਡੁੱਬੋ ਕੋਏ। ਕੀ ਹੋਵੇਗਾ ਜੇ ਡੁੱਬ ਗਏ? ਕਹਿੰਦੇ ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨ ਹੋਏ। ਕਹਿੰਦੇ ਹੋਣਾ ਕੀ ਆ, ਕੋਈ ਲਾਭ ਪ੍ਰਾਪਤ ਨਹੀਂ ਹੋਣਾ, ਸਗੋਂ ਨੁਕਸਾਨ ਹੁੰਦਾ। ਚੰਦਨ ਦੇ ਨੇੜੇ ਵਸਦਾ ਹੈ ਪਰ ਬਾਂਸ ਦੇ ਵਿੱਚ ਸੁਗੰਧੀ ਨਹੀਂ ਭਰਦੀ। ਹੋਰ ਕੌੜੇ ਦਰਖਤ ਨਿੰਮ ਆਦਿਕ ਉਹਨਾਂ ਵਿੱਚ ਵੀ ਸੁਗੰਧੀ ਭਰ ਜਾਂਦੀ ਚੰਦਨ ਦੀ, ਪਰ ਬਾਂਸ ਦੇ ਵਿੱਚ ਸੁਗੰਧੀ ਨਹੀਂ ਭਰਦੀ, ਕਿਉਂਕਿ ਬਾਂਸ ਵਡਿਆਈ ਵਿੱਚ ਡੁੱਬ ਗਿਆ। ਮੈਂ ਵੱਡਾ ਹਾਂ, ਮੇਰੇ ਵਿੱਚ ਆਹ ਗੁਣ ਆ। ਅਸੀਂ ਵੀ ਗੁਰੂ ਘਰ ਜਾਂਦੇ ਕਿਤੇ ਇਸ ਤਰ੍ਹਾਂ ਨਾ ਕਰ ਬੈਠੀਏ, ਕਿਤੇ ਖਾਲੀ ਨਾ ਰਹਿ ਜਾਈਏ ਕਿ ਮੇਰੇ ਤਾਂ ਕੱਪੜੇ ਬੜੇ ਸੋਹਣੇ ਆ, ਮੇਰੇ 'ਚ ਤਾਂ ਆਹ ਗੁਣ ਆ, ਮੈਂ ਪਾਠ ਸੋਹਣਾ ਕਰ ਲੈਣਾ, katha ਸੋਹਣੀ ਕਰ ਲੈਣਾ, ਜਾਂ ਕਿਸੇ ਵੀ ਗੁਣ ਦਾ ਹੰਕਾਰ ਹਉਮੈ, ਉਹ ਆਪਣੇ ਘਰ ਛੱਡ ਕੇ ਫਿਰ ਗੁਰੂ ਘਰੇ ਜਾਈਏ। ਗੁਰੂ ਘਰੇ ਜਾ ਕੇ ਆਪਣੇ ਗੁਣ ਜਾਂ ਆਪਣੀ ਸਿਫਤ ਸਲਾਹ ਵਡਿਆਈ ਕਰਾਉਣ ਨਹੀਂ ਜਾਈਦਾ, ਉੱਥੋਂ ਕੁਝ ਲੈਣ ਜਾਣਾ ਹੈ। ਅਤੇ ਜਦੋਂ ਵੀ ਕੁਝ ਲੈਣ ਜਾਈਏ ਮੰਗਤੇ ਬਣ ਕੇ ਜਾਈਏ, ਨੀਵੇਂ ਹੋ ਕੇ ਜਾਈਏ। ਖੈਰ ਹਮੇਸ਼ਾ ਮੰਗਤਿਆਂ ਨੂੰ ਪੈਂਦੀ, ਕਦੇ ਵੀ ਉੱਚਿਆਂ ਨੂੰ ਖੈਰ ਨਹੀਂ ਪੈਂਦੀ। ਮਾਣ ਵਿੱਚ, ਹੰਕਾਰ ਵਿੱਚ ਆਫਰਿਆਂ ਨੂੰ ਕੋਈ ਖੈਰ ਨਹੀਂ ਪਾਉਂਦਾ। ਸੋ ਇਤਨੀਆਂ ਬੇਨਤੀਆਂ ਅੱਜ ਆਪ ਜੀ ਨੇ ਪ੍ਰਵਾਨ ਕਰਨੀਆਂ। 12 ਸ਼ਲੋਕ ਹੁਣ ਤੱਕ ਹੋਏ ਹਨ। ਸਤਿਗੁਰੂ ਕਿਰਪਾ ਕਰਨਗੇ, ਆਉਣ ਵਾਲੇ ਦਿਨਾਂ ਵਿੱਚ ਇਸੇ ਤਰ੍ਹਾਂ ਆਪ ਜੀ ਨਾਲ gurbani ਦੀ ਇਹ ਸਰਲ ਵਿਚਾਰ, ਗੁਰਮਤਿ ਵਿਚਾਰਾਂ, ਖੁੱਲ੍ਹੀਆਂ ਵਿਚਾਰਾਂ ਕਹਿ ਲਓ, ਆਪ ਜੀ ਨਾਲ ਸਾਂਝਾਂ ਪਾਉਂਦੇ ਰਵਾਂਗੇ। ਆਓ ਗੱਜ ਵੱਜ ਕੇ ਫਤਿਹ ਬੁਲਾਓ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।